ਕਮਾਉਣ ਵਾਲੇ ਡੀਆਈਜੀ ਪੁਲਿਸ ਅਫਸਰ ਦੇ ਘਰੇ ਕਮਰਾ ਭਰ ਕੇ 500 ਦੀ ਗੱਡੀਆਂ ਨੋਟਾਂ ਦੀ, 4 ਕਿਲੋ ਸੋਨਾ, ਇੱਕ ਤੋਲਾ ਅੱਜ ਕਿੰਨੇ ਲੱਖਾਂ ਦਾ ਹੈਗਾ, ਇਹਦੇ ਘਰੇ 4 ਕਿਲੋ ਸੋਨਾ ਮਿਲਿਆ। 30 ਮਕਾਨਾਂ ਦੇ ਪ੍ਰਾਪਰਟੀਆਂ ਦੇ ਕਾਗਜ਼ ਮਿਲੇ, ਗੱਡੀਆਂ ਤੇ ਘੜੀਆਂ, ਉਹ ਬਾਕੀ ਸਾਰਾ ਛੱਡ ਦਿਓ। ਇਹ ਸੀਗਾ ਇੱਕ ਅਫਸਰ, ਉਹਦੀ ਇੱਕ ਮਹੀਨੇ ਦੀ ਕਮਾਈ, ਤੇ 4 ਸਾਲਾਂ 'ਚ ਸੈਂਕੜੇ ਡੀਆਈਜੀ ਅਫਸਰਾਂ ਦੀ ਕੀ ਕਮਾਈ ਹੋਊਗੀ? ਉਹ ਕਮਾਈਆਂ ਕਿੱਥੋਂ ਹੋ ਰਹੀਆਂ ਨੇ? ਕਿਹੜੇ ਮੰਤਰੀ ਇਹਨਾਂ ਨੂੰ ਸ਼ਹਿ ਦੇ ਰਹੇ ਨੇ? ਇਹ ਤਾਂ ਕੱਟੜ ਇਮਾਨਦਾਰੀ ਦਾ ਇਹਨਾਂ ਦਾ ਸਬੂਤ ਹੈ। ਭਗਤ ਸਿੰਘ ਦੀ ਪੱਗ ਬੰਨ੍ਹ ਕੇ, ਲੜ ਕੱਢ ਕੇ, ਲੋਕਾਂ ਨੂੰ ਗੁੰਮਰਾਹ ਕਰਕੇ, ਇਹ ਮੁੱਖ ਮੰਤਰੀ ਦੀ ਅਸ਼ਲੀਲ ਵੀਡੀਓ ਤਾਂ ਤੁਸੀਂ ਦੇਖ ਹੀ ਲਿੱਤੀ ਇਹਦੀ ਕਰਤੂਤਾਂ। ਐ ਗੁੰਮਰਾਹ ਕੀਤਾ ਤੁਹਾਨੂੰ ਪੰਜਾਬ ਨੂੰ। 4 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਚੜ੍ਹ ਗਿਆ 4 ਸਾਲਾਂ 'ਚ, ਜਿਹਦੇ ਵਿੱਚੋਂ ਅੱਧਾ ਇਹਨਾਂ ਨੇ ਚੜਾਤਾ। ਜਿਹੜਾ ਬੱਚਾ ਜੰਮਦਾ ਨਾ ਅੱਜ 1.5 ਲੱਖ ਦਾ ਕਰਜ਼ਾ ਲੈ ਕੇ ਜੰਮਦਾ ਹੈ, ਕਿੱਥੋਂ? ਜੇ ਅੱਜ ਵੀ ਤੁਹਾਡੇ ਕੋਲ ਆ ਕੇ ਵੋਟ ਮੰਗਣਗੇ ਤਾਂ ਮੈਂ ਫਿਰ ਕੀ ਕਵਾਂ? ਜਿਹੜੀ ਪਾਰਟੀ ਨੇ ਵਿਰਾਸਤੇ ਖਾਲਸਾ ਬਣਾਤਾ, ਜਿਨ੍ਹਾਂ ਨੇ ਵੱਡੂ ਘੱਲੂਘਾਰਾ, ਛੋਟੇ ਘੱਲੂਘਾਰੇ ਦੀ ਯਾਦਗਾਰਾਂ ਬਣਾਈ, ਬੰਦਾ ਸਿੰਘ ਬਹਾਦਰ ਦੀ ਯਾਦਗਾਰ ਬਣਾਈ, ਚੱਪੜ ਚਿੜੀ ਬਣਾਇਆ, ਆਹ ਤੁਹਾਡੇ ਜੰਗੇ ਆਜ਼ਾਦੀ ਬਣਾਈ, ਭਗਵਾਨ ਵਾਲਮੀਕ ਜੀ ਦਾ ਸਥਾਨ, ਗੁਰੂ ਰਵਿਦਾਸ ਜੀ ਦਾ ਸਥਾਨ, ਜਿਨ੍ਹਾਂ ਨੇ ਤਾਂ ਆਉਣ ਵਾਲੀ ਪੀੜ੍ਹੀ ਨੂੰ ਧਰਮ ਦੇ ਨਾਲ ਜੋੜਨ ਵਾਸਤੇ ਆਹ ਸਾਰਾ ਕੁਝ ਕੀਤਾ, ਤੇ ਜਿਨ੍ਹਾਂ ਨੇ ਕੱਖ ਨਹੀਂ ਕੀਤਾ, ਮਿੰਟ 'ਚ ਕਹਤਾ ਵੀ ਬੇਅਦਬੀ ਕੀਤੀ ਹੈ, ਮਾੜੇ ਨੇ। ਇਹ ਬੇਅਦਬੀ ਕਰਨਗੇ? ਅਸੀਂ ਬੇਅਦਬੀ ਦੇ ਦੋਸ਼ੀਆਂ ਨੂੰ ਫੜਾਂਗੇ। ਤੇ 9 ਸਾਲ ਇਹਨਾਂ ਨੇ ਫੜਿਆ ਕਿਉਂ ਨਹੀਂ? ਕਿਉਂ ਤੁਸੀਂ ਨਹੀਂ ਪੁੱਛਦੇ ਜਦ ਤੁਹਾਡੇ ਕੋਲ ਆਉਂਦੇ ਨੇ? ਤੁਸੀਂ ਕਿਹਾ ਸੀ ਬੇਅਦਬੀ ਦੇ ਦੋਸ਼ੀਆਂ ਨੂੰ ਫੜੋਗੇ, 9 ਸਾਲ ਤੁਹਾਡੇ ਹੱਥ ਕਿਹਨੇ ਬੰਨ੍ਹ ਕੇ ਰੱਖੇ ਨੇ? ਤੇ ਜੇ ਅਸੀਂ ਦੋਸ਼ੀ ਸੀਗੇ, ਫੜ ਕੇ ਸਾਨੂੰ ਬੰਦ ਕਿਉਂ ਨਹੀਂ ਕੀਤਾ? ਕਿਹਨੇ ਰੋਕਿਆ ਇਹਨਾਂ ਨੂੰ? ਅੱਜ ਮੇਰੇ ਭਰਾ ਨੂੰ ਬੰਦ ਕਰਤਾ, ਵਿਕਰਮ ਨੂੰ, ਕਹਿੰਦੇ ਨਸ਼ੇ ਵੇਚਦਾ। ਤੇ 10 ਤੋਂ 4 ਮਹੀਨੇ ਤੋਂ ਬੰਦ ਹੈ, ਤੁਹਾਡੇ ਨਸ਼ੇ ਮੁੱਕ ਗਏ, ਬੰਦ ਹੋ ਗਏ? ਤੇ ਕਿਉਂ ਨਹੀਂ ਹੋਏ ਜੇ ਵੇਚਦਾ ਸੀ ਤਾਂ? ਝੂਠ ਦੇ ਪੈਰ ਨਹੀਂ ਹੁੰਦੇ, ਸੱਚ ਦੀ ਜਿੱਤ ਹੁੰਦੀ ਹੈ। ਵਿਕਰਮ ਵੀ ਨਿਕਲੂਗਾ ਤੇ ਜਿਸ ਦਿਨ ਸਾਡੀ ਸਰਕਾਰ ਬਣ ਗਈ ਨਾ, ਬੇਨਕਾਬ ਉਹਨਾਂ ਨੂੰ ਕਰਾਂਗੇ ਜਿਨ੍ਹਾਂ ਨੇ ਸਾਡੇ ਨਾਂ ਤੇ ਸਿਆਸਤ ਖੇਡ ਕੇ, ਗੰਦੀ ਰਾਜਨੀਤੀ ਕਰਕੇ ਬੇਅਦਬੀਆਂ ਕਰਾਈਆਂ, ਉਹ ਵੀ ਸਾਨੂੰ ਪਤਾ ਹੈ।
ਉਦੋਂ ਪੰਜਾਬ 'ਚ ਕਿਸੇ ਨੂੰ ਚਿੱਟੇ ਦਾ ਨਾਂ ਵੀ ਨਹੀਂ ਪਤਾ ਹੁੰਦਾ ਸੀ। ਬਿਲਕੁਲ ਸਹੀ ਬੋਲ ਰਹੇ ਆ। ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ। ਬਿਲਕੁਲ ਸਹੀ ਬੋਲਿਆ ਉਹਨੇ। ਹਾਂ, ਉਦੋਂ ਮਜੀਠੀਆ ਪੁੜੀ, ਮਜੀਠੀਆ ਟੀਕਾ, ਮਜੀਠੀਆ ਸਰਿੰਜ ਇਹ ਹੁੰਦੀ ਸੀ ਉਦੋਂ। ਉਦੋਂ ਚਿੱਟੇ ਦਾ ਨਾਂ ਕਦੋਂ ਜਾਣਦੇ ਸੀ? ਥੋੜਾ ਬਹੁਤ ਤਾਂ ਕੋਈ ਘਰੇ ਹੀ ਸਲਾਹ ਕਰਕੇ ਵਗ ਜਾਇਆ ਕਰੋ ਵੀ ਅੱਜ ਕਿਹੜਾ ਝੂਠ ਬੋਲਣਾ ਹੈ।
ਐਡਾ ਬੁਰਾ ਹਾਲ ਹੈ ਇਹਨਾਂ ਦਾ। ਹੁਣ ਜਿਉਂ-ਜਿਉਂ ਤਰਨ ਤਾਰਨ ਦੀ ਇਲੈਕਸ਼ਨ ਨੇੜੇ ਆਈ ਜਾਂਦੀ ਹੈ, ਹੁਣ ਮੰਨੀ ਜਾਂਦੇ ਨੇ, ਚੱਲ ਕੋਈ ਗੱਲ ਨਹੀਂ, ਕਹਿੰਦੀ ਹਾਰ ਜਾਂਗੇ ਪਰ ਸਾਡੇ ਅਸੂਲ ਰਹਿਣਗੇ। ਲੈ ਹੁਣ ਹਾਰਨ ਤੇ ਤਾਂ ਆ ਗਏ, ਹੁਣ ਅਸੂਲ ਤਾਂ ਹੈ ਹੀ ਨਹੀਂ। ਉਹ ਕੋਈ ਬੰਦਾ ਸੀ ਪਿੰਡ 'ਚ, ਉਹ ਮੁੱਕਰ ਜਾਂਦਾ ਸੀ, ਕਿਸੇ ਨੂੰ ਜ਼ਮੀਨ ਠੇਕੇ ਤੇ ਦੇਣੀ ਸੀ, ਉਹ ਕਹਿੰਦਾ ਯਾਰ ਤੈਨੂੰ ਦੇ ਦਾਂਗੇ ਐਤਕੀ। ਕਹਿੰਦਾ ਲਿਖ ਲਿਖਾਓ ਕਰ ਲਈ, ਕਹਿੰਦਾ ਬਸ ਜ਼ਬਾਨ ਦੇਤੀ ਤੈਨੂੰ, 40,000 ਰੁਪਇਆ ਕਿੱਲੇ ਦੇ ਤੈਨੂੰ ਦੇ ਦਾਂਗੇ, 50 ਜਿੰਨਾ ਵੀ ਰੇਟ ਚੱਲਦਾ ਸੀ। ਉਹ ਦੂਜੇ ਨੂੰ ਕਹਿੰਦਾ ਯਾਰ, ਕਹਿੰਦਾ ਆਪਣਾ ਵਧੀਆ ਹੋ ਗਿਆ, ਆਪਾਂ 10 ਕਿੱਲੇ ਕਹਿੰਦਾ ਜਮੇਰ ਵਾਲੇ ਲੈ ਲਏ। ਕਹਿੰਦਾ ਲਿਖ ਲਿਆ? ਉਹਨੂੰ ਪਤਾ ਸੀ ਜਮੇਰ ਦੇ ਸੁਭਾਅ ਬਾਰੇ। ਕਹਿੰਦਾ ਨਾ ਲਿਖਿਆ ਨਹੀਂ। ਹੋਰ ਕਹਿੰਦਾ ਵੀ ਤੈਨੂੰ ਕਿਵੇਂ ਪਤਾ ਲੱਗਿਆ 10 ਕਿੱਲੇ ਲੈ? ਕਹਿੰਦਾ ਉਹਨੇ ਜ਼ਬਾਨ ਦੇਤੀ। ਕਹਿੰਦਾ ਉਹਦੇ ਕੋਲੋਂ ਉਹ ਚੀਜ਼ ਲਿਆਇਆ ਮਿੱਤਰਾ ਜਿਹੜੀ ਉਹਦੇ ਕੋਲ ਹੈ ਹੀ ਨਹੀਂ। ਅਸੂਲਾਂ ਦੀ ਗੱਲ ਕਰਦੇ ਆ ਇਹ, ਕਿਹੜੇ ਅਸੂਲ ਆ ਇਹਨਾਂ ਕੋਲੇ? ਬਰਬਾਦ ਕਰਕੇ ਰੱਖਤਾ ਸਾਰਾ ਪੰਜਾਬ ਇਹਨਾਂ ਨੇ। ਹੁਣ ਤਾਂ ਬਸ ਇੱਕੋ ਹੀ ਹੈ, ਤੜਕੇ ਉੱਠਣ ਸਾਰ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਸਾਰਾ ਦਿਨ ਜਿੰਨਾ ਚਿਰ ਜਾਗਦੇ ਨੇ ਮੈਨੂੰ ਗਾਲਾਂ। ਜਦੋਂ ਸਾਰਾ ਦਿਨ ਤੁਸੀਂ ਇੱਕੋ ਬੰਦੇ ਨੂੰ ਗਾਲਾਂ, ਤੁਹਾਡੇ ਦਿਮਾਗ 'ਚ ਇੱਕੋ ਹੀ ਬੰਦਾ ਚੱਲੂ, ਫਿਰ ਸੁਪਨੇ 'ਚ ਵੀ ਉਹੀ ਆਊ, ਸੁਪਨੇ 'ਚ ਵੀ ਬੁੜਕ ਬੁੜਕ ਉੱਠਦੇ ਹੋਣਗੇ, ਗਾਲਾਂ ਹੀ ਕੱਢਦੇ ਹੋਣਗੇ। ਕਾਰਨ ਕੀ ਹੈ ਗਾਲਾਂ ਦਾ ਜੀ? ਮੈਂ ਤਾਂ ਜੀ ਕਲਾਕਾਰ ਸੀ, ਬੜਾ ਮਸ਼ਹੂਰ ਕਲਾਕਾਰ ਬਣਾਤਾ ਸੀ ਤੁਸੀਂ ਮੈਨੂੰ। ਇੱਥੇ ਮੁਕਤਸਰ ਵੀ ਸਰਕਾਰੀ ਕਾਲਜ 'ਚ ਕਦੇ ਕਿਤੇ ਕਦੇ ਕਿਤੇ ਮੈਂ ਤਾਂ ਪ੍ਰੋਗਰਾਮ ਕਰਕੇ ਜਾਂਦਾ ਸੀ, ਟਿਕਟਾਂ ਲਾ ਕੇ ਦੇਖਦੇ ਸੀ, ਪੈਸੇ ਲੈ ਕੇ ਘਰੇ ਚਲੇ ਜਾਂਦੇ ਸੀ, ਨਾਲੇ ਤਾੜੀਆਂ ਵੱਜਦੀਆਂ ਸੀ। ਮੈਨੂੰ ਕੀ ਲੋੜ ਸੀ ਗਾਲਾਂ ਖਾਣ ਦੀ ਨਾ ਤੂੰ ਜੀ? ਜਿੰਨਾ ਚਿਰ ਤਾਂ ਮੈਂ ਕਲਾਕਾਰ ਸੀ ਓਨਾ ਚਿਰ ਇਹੀ ਪੀਟੀਸੀ, ਇਹੀ ਆਹ ਸਾਰੇ ਬਾਦਲ ਹੋਰੀ, ਕੈਪਟਨ ਹੋਰੀ, ਤਾੜੀਆਂ ਵਾ, ਕਮਾਲ, ਭਗਵੰਤ ਮਾਨ ਕਮਾਲ, ਬਹੁਤ ਵਧੀਆ ਕੈਸਟਾਂ, ਬਹੁਤ ਵਧੀਆ ਬੋਲਦਾ, ਬੜਾ ਵਧੀਆ ਮੁੰਡੇ ਨੂੰ ਲੋਕ ਪਿਆਰ ਕਰਦੇ ਆ ਵੀ ਉਹਨੂੰ ਬੁਲਾ ਲਓ ਆਪਣੀਆਂ ਰੈਲੀਆਂ 'ਚ, ਕਮਾਲ। ਤੇ ਜਦੋਂ ਉਹਨਾਂ ਦੀਆਂ ਕੁਰਸੀਆਂ ਤੇ ਬਹਿ ਗਏ, ਬਹੁਤ ਮਾੜਾ ਬੰਦਾ ਜੀ, ਬਹੁਤ ਕਮਾਬਤ ਆ ਯਾਰ, ਬਹੁਤ ਮਾੜਾ ਬੰਦਾ ਤਾਂ ਇਹ ਬੰਦਾ ਠੀਕ ਨਹੀਂ ਹੈਗਾ, ਇਹਦੀਆਂ ਗੱਲਾਂ ਨਾ ਦੱਸੋ। ਕੈਪਟਨ ਅਮਰਿੰਦਰ ਉਹ ਵੀ ਨਿਕਲਿਆ ਜੋਗੀ ਪਹਾੜਾਂ ਤੋਂ ਉਤਰਿਆ ਹੁਣ, ਉਹ ਕਹਿੰਦਾ ਐਤਕੀ ਬੀਜੇਪੀ ਵਾਲੇ ਪਾਸੇ ਆ ਜਾਓ। ਯਾਰ ਅਸੀਂ ਭੇਡਾਂ ਯਾਰ, ਜੇ ਕਿੱਧਰ ਕਦੇ ਇੱਧਰ ਹੱਕ ਲੂੰਗੇ, ਕਦੇ ਇੱਧਰ ਹੱਕ ਲੂੰਗੇ, ਤੁਹਾਡੇ ਮੁਤਾਬਕ ਹੀ ਚੱਲੀ ਜਾਈਏ। ਇਹ ਵੀਰੋ ਕਦੇ ਕਿਸੇ ਦੇ ਨਹੀਂ ਹੋਏ। ਆ ਕੈਪਟਨ ਅਮਰਿੰਦਰ ਕੀ ਸੁਣ ਲਓ ਇਹਨਾਂ ਦੀ ਹਿਸਟਰੀ। ਜਦੋਂ ਮੁਗਲਾਂ ਦਾ ਰਾਜ ਸੀ ਇਹ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਜਦੋਂ ਦੇਸ਼ 'ਚ ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਸੀ, ਜਦੋਂ ਅਕਾਲੀਆਂ ਦਾ ਰਾਜ ਆ ਗਿਆ ਇੱਥੇ ਤਾਂ ਅਕਾਲੀਆਂ ਨਾਲ ਸੀ। ਅੱਜ ਕੱਲ੍ਹ ਭਾਜਪਾ ਦਾ ਰਾਜ ਹੈ, ਭਾਜਪਾ ਨਾਲ ਹੈ। ਇਹ ਲੋਕਾਂ ਨਾਲ ਕਦੇ ਨਹੀਂ ਹੋਏ, ਇਹ ਤਾਂ ਹਮੇਸ਼ਾ ਸੱਤਾ ਨਾਲ ਹੀ ਰਹਿੰਦੇ ਆ ਵੀਰੋ। ਹੁਣ ਕਹੀ ਜਾਂਦੇ ਆ, ਕੀ ਕਹਿੰਦੇ ਆ ਉਹ ਬਾਦਲ ਕੇ ਵਾਲਾ ਉਹ ਕੀ ਸੁਖਬੀਰ ਬਾਦਲ। ਦੱਸੋ ਯਾਰ, ਉਹ ਕਿਹਾ ਕੀ ਕੁਝ ਵੀ ਬੋਲ ਜਾਂਦਾ ਯਾਰ ਉਹ, ਉਹਨੂੰ ਪਤਾ ਹੀ ਨਹੀਂ ਲੱਗਦਾ, ਆਪਦੇ ਆਪ ਨੂੰ ਨਹੀਂ ਪਤਾ ਲੱਗਦਾ ਵੀ ਕੀ ਕਹਿ ਗਿਆ। ਇਹੋ ਜਿਹਿਆਂ ਨੂੰ ਸੰਗਲ ਲੱਗਦੇ ਆ ਪਿੰਡਾਂ 'ਚ ਯਾਰ। ਲੋਕ ਲਾਂਭਾ ਦੇ ਕੇ ਜਾਂਦੇ ਆ, ਗੁਰਦੇਵ ਸਿੰਘ ਤੇਰਾ ਮੁੰਡਾ ਕਿਸੇ ਦੇ ਰੋੜਾ ਰੂੜਾ ਨਾ ਮਾਰੇ, ਬੁਰਜੀ ਨਾ ਬੰਨ ਲਾ। ਵਾਰਸ ਬਣਾਤੇ ਪੰਜਾਬ ਦੇ। ਪੰਜਾਬੀ ਬੋਲਣੀ ਨਹੀਂ ਆਉਂਦੀ, ਪੰਜਾਬੀ ਟੱਬਰ 'ਚ ਬੋਲਦੇ ਨਹੀਂ ਇਹ। ਮੈਂ ਰਿਹਾ ਹੋਇਆ ਇਹਨਾਂ ਦੇ ਨਾਲ, ਬਾਦਲਾਂ ਕੇ ਟੱਬਰ 'ਚ ਰੱਬ ਨੇ ਮੈਨੂੰ 1.5 ਸਾਲ ਦੀ ਪ੍ਰੈਕਟਿਸ ਕਰਾਈ ਹੋਈ ਹੈ। ਮਨਪ੍ਰੀਤ ਬਾਦਲ ਦੇ ਘਰੇ ਰਿਹਾ, ਅੰਗਰੇਜ਼ੀ ਬੋਲਦੇ ਆ ਆਪਸ ਸਾਰੇ, ਪੰਜਾਬੀ ਨਹੀਂ ਆਉਂਦੀ। ਪੰਜਾਬੀ ਦਾ ਅਖਬਾਰ ਮੈਂ ਪੜ੍ਹ ਕੇ ਸੁਣਾਉਂਦਾ ਸੀ ਉਹਨੂੰ, ਫੋਟੋ ਹੀ ਦੇਖਦਾ ਸੀ, ਆ ਦੇਖਿਓ ਜੀ ਮਾਨ ਸਾਹਿਬ ਕਿਤੇ ਕੋਈ ਗਲਤ ਤਾਂ ਨਹੀਂ ਛਪ ਗਿਆ ਆਪਣੇ ਬਾਰੇ। ਲੈ ਮੈਂ ਜੋ ਮਰਜ਼ੀ ਪੜ੍ਹ ਕੇ ਸੁਣਾਦਾ ਜੀ, ਮੈਂ ਇਹੋ ਜਿਹਾ ਹੁੰਦਾ। ਪੰਜਾਬੀ ਆਉਂਦੀ ਨਹੀਂ, ਪੰਜਾਬ ਤੇ ਰਾਜ ਕਰਨ ਨੂੰ ਫਿਰਦੇ ਆ, ਕਿਉਂਕਿ ਪੜ੍ਹੇ ਤਾਂ ਪਹਾੜਾਂ ਵਾਲੇ ਸਕੂਲਾਂ 'ਚ ਹੈ। ਉਹ ਕੀ ਕਹਿੰਦਾ ਫਿਰਦਾ, ਜਿੱਧਰ ਜਾਵਾਂ ਮੈਂ ਆਲੇ ਦੁਆਲੇ ਦੇਖਦਾ ਸਾਰਾ ਕੁਝ ਬਾਦਲ ਸਾਹਿਬ ਨੇ ਬਣਾਇਆ, ਮੰਡੀਆਂ ਬਾਦਲ ਸਾਹਿਬ ਨੇ ਬਣਾਈਆਂ ਨੇ, ਕਣਕਾਂ ਕਿਵੇਂ ਲਹਿਰਾਉਂਦੀਆਂ ਫਿਰਦੀਆਂ ਬਾਦਲ ਸਾਹਿਬ ਨੇ, ਸੜਕਾਂ ਸਾਰੀਆਂ ਬਾਦਲ ਸਾਹਿਬ ਨੇ ਬਣਾਈਆਂ, ਜਿੱਧਰ ਦੇਖੋ ਬਾਦਲ ਸਾਹਿਬ ਹੀ ਯਾਦ ਆਉਂਦੇ ਆ, ਬਾਦਲ ਸਾਹਿਬ ਨੇ ਕੀਤੇ ਸਾਰੇ ਕੰਮ। ਮੈਂ ਕਿਹਾ ਜਦੋਂ ਕੋਟਕਪੂਰੇ ਤੇ ਬਰਗਾੜੀ ਵਿੱਚ ਦੀ ਲੰਘਦਾ ਹੋਵੇਗਾ ਉਦੋਂ ਨੀਂਦ ਆ ਜਾਂਦੀ ਹੈ। ਉਹ ਵੀ ਗੁਰੂ ਸਾਹਿਬ ਦੀ ਬੇਅਦਬੀ ਬਾਦਲ ਸਾਹਿਬ ਨੇ ਕਰਾਈ ਸੀ, ਉਦੋਂ ਮੁੱਖ ਮੰਤਰੀ ਸੀ ਉਹ, ਤੇ ਆਪ ਹੋਮ ਮਿਨਿਸਟਰ ਸੀ ਇਹ ਉਦੋਂ। ਫਿਰ ਉਹਦੀ ਨਹੀਂ ਜ਼ਿਕਰ ਕਰਦਾ ਕਦੇ। ਬੇਅਦਬੀਆਂ ਕਰਾ ਕੇ ਅਕਾਲ ਤਖਤ ਸਾਹਿਬ ਤੇ ਹਾਂ ਕਰਤੀ ਹਰ ਗੱਲ ਦੀ, ਮੰਨ ਗਿਆ। ਬਾਅਦ 'ਚ ਬਾਹਰ ਆ ਕੇ ਕਹਿੰਦਾ ਮੈਂ ਤਾਂ ਐਵੇਂ ਹੀ ਕਹਤਾ ਸੀ, ਚਲੋ ਛੱਡੋ ਪਰੇ। ਲੈ ਇੱਥੇ ਤੁਹਾਡੇ ਕੋਲੇ ਮੁੱਕਰ ਕੇ ਗਿਆ ਮੁਕਤਸਰ। ਹੱਦ ਹੈ ਯਾਰ, ਅਕਾਲ ਤਖਤ ਸਾਹਿਬ ਨੂੰ ਐ ਜੇਬ 'ਚ ਪਾਈ ਫਿਰਦੇ ਐ, ਜਥੇਦਾਰ ਬਦਲ ਦੋ ਜਿਹਨੇ ਫੈਸਲਾ ਗਲਤ ਦਿੱਤਾ। ਤੇ ਉਹ ਹਜੇ ਕਹਿੰਦੇ ਆ ਬਸ ਅਕਾਲੀ ਦਲ ਖੇਤਰੀ ਪਾਰਟੀ, ਤੁਹਾਡੀ ਆਪਣੀ ਮਾਂ ਪਾਰਟੀ। ਅੱਛਾ, ਇੱਕ ਸਾਨੂੰ ਤਾਂ ਕੋਈ ਪੁੱਛਦਾ ਹੀ ਨਹੀਂ, ਆਪਾਂ ਨੂੰ ਪਬਲਿਕ ਤਾਂ ਯਾਰ ਕੋਈ ਪੁੱਛਦਾ ਹੀ ਨਹੀਂ ਵੀ ਕੋਈ ਫੈਸਲਾ ਲੈਣ ਵੇਲੇ। ਇੱਕ ਨੇ ਮਹਾਤਮਾ ਗਾਂਧੀ ਨੂੰ ਬਾਪੂ ਬਣਾਤਾ, ਮੈਂ ਬਾਪੂ ਗਾਂਧੀ ਹੈ ਜੀ। ਨਹਿਰੂ ਨੂੰ ਚਾਚਾ ਬਣਾਤਾ ਜੀ। ਆਪਾਂ ਨੂੰ ਪੁੱਛਿਆ ਵੀ ਇਹ ਬਾਪੂ ਚਾਚਾ ਹੈਗੇ ਸਾਡੇ? ਕੋਈ ਭਾਈ ਬਣਦਾ ਵੀ ਮੈਂ ਤੁਹਾਡਾ ਭਰਾ ਜਾਂ ਪੁੱਤ ਹਾਂ? ਨਾ, ਇਹ ਕਹੀ ਜਾਂਦਾ ਆਉਂਦਾ ਬਾਪੂ ਬਾਦਲ ਯਾਦ ਹੁਣ। ਲੈ ਦੱਸ, ਉਹ ਬਾਪੂ ਬਣਾਤਾ ਹੁਣ ਇੱਥੇ ਪੰਜਾਬ 'ਚ। ਚਲੋ ਉਹ ਹੈ ਨਹੀਂ ਦੁਨੀਆ ਤੇ, ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਮੈਂ ਤਾਂ।